ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ prime. ropar ਅਤੇ ਇਲਾਕੇ ਦੇ ਸਮੂਹ ਪੱਤਰਕਾਰ ਸਾਥੀਆਂ ਦੀ ਮੀਟਿੰਗ ropar ਵਿਖੇ ਕੀਤੀ ਗਈ। ਇਸ ਮੌਕੇ ਤੇ ਸਮੂਹ ਪੱਤਰਕਾਰ ਸਾਥੀਆਂ ਨੇ ਫੈਸਲਾ ਕੀਤਾ ਕਿ ਨਵੇਂ ਪ੍ਰੈਸ ਕਲੱਬ ਦਾ ਗਠਨ ਕੀਤਾ ਜਾਵੇ ਅਤੇ ਸਰਬਸੰਮਤੀ ਦੇ ਨਾਲ ਸਤਲੁਜ ਪ੍ਰੈਸ ਕਲੱਬ ropar ਦਾ ਗਠਨ ਕੀਤਾ ਗਿਆ। ਇਸ ਮੌਕੇ ਸਰਬਸੰਮਤੀ ਦੇ ਨਾਲ ਅਸ਼ੋਕ ਕੁਮਾਰ ਨੂੰ ਸਰਪ੍ਰਸਤ, ਸਰਬਜੀਤ ਸਿੰਘ ਕੋਟਲਾ ਨਿਹੰਗ ਨੂੰ ਪ੍ਰਧਾਨ, ਅਵਤਾਰ ਸਿੰਘ ਕੰਬੋਜ ਨੂੰ ਮੀਤ ਪ੍ਰਧਾਨ, ਸ਼ਮਸ਼ੇਰ ਸਿੰਘ ਬੰਗਾ ਨੂੰ ਜਨਰਲ ਸਕੱਤਰ, ਦਰਸ਼ਨ ਸਿੰਘ ਗਰੇਵਾਲ ਨੂੰ ਖਜ਼ਾਨਚੀ, ਜੁਆਇੰਟ ਸੈਕਟਰੀ ਗੁਰਮੀਤ ਸਿੰਘ ਸੀਹੋ ਮਾਜਰਾ ਅਤੇ ਪ੍ਰੈਸ ਸਕੱਤਰ ਸੋਮਰਾਜ ਸ਼ਰਮਾ ਨੂੰ ਚੁਣਿਆ ਗਿਆ। ਅਤੇ ਅਨੁਸ਼ਾਸਨੀ ਕਮੇਟੀ ਦੇ ਵਿੱਚ ਪ੍ਰਧਾਨ ਅਤੇ ਜਨਰਲ ਸਕੱਤਰ ਸਮੇਤ ਕਮਲ ਭਾਰਤ, ਅਮਰ ਸ਼ਰਮਾ, ਮਨਪ੍ਰੀਤ ਸਿੰਘ ਤੋਕੀ ਨੂੰ ਮੈਂਬਰ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਵਿਜੇ ਕਪੂਰ, ਮਨਪ੍ਰੀਤ ਸਿੰਘ ਕੋਕੀ ਘਨੌਲੀ, ਕਸ਼ਮੀਰ ਚੰਦ ਰਾਣਾ, ਮਨਦੀਪ ਸਿੰਘ, ਕੁਲਵੰਤ ਸਿੰਘ ਸੈਣੀ, ਪਰਮਜੀਤ ਸਿੰਘ, ਅਨਿਲ ਸ਼ਰਮਾ, ਸੰਜੀਵ ਠਾਕੁਰ, ਗੁਰਮੀਤ ਸਿੰਘ ਟੋਨੀ, ਦਵਿੰਦਰ ਸ਼ਰਮਾ, ਰਾਧੇ ਸ਼ਿਆਮ, ਧਰੁਵ ਨਾਰੰਗ, ਗੁਰਵਿੰਦਰ ਸਿੰਘ ਰੋਮੀ, ਪੁਲਕੀਤ ਬੈਂਸ ਨੂੰ ਮੈਂਬਰ ਚੁਣਿਆ ਗਿਆ ਹੈ। ਮੀਟਿੰਗ ਤੋਂ ਬਾਅਦ ਪ੍ਰਧਾਨ ਸਰਬਜੀਤ ਸਿੰਘ ਕੋਟਲਾ ਨਿਹੰਗ ਨੇ ਕਿਹਾ ਕਿ ਸਮੂਹ ਪੱਤਰਕਾਰ ਸਾਥੀਆਂ ਦੀ ਸਮੱਸਿਆਵਾਂ ਅਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਹੱਲ ਕਰਵਾਉਣ ਦਾ ਯਤਨ ਕੀਤਾ ਜਾਵੇਗਾ। ropar ਤੋਂ Punjab ਟੀਵੀ prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਹਾਂਜੀ, ਅੱਜ ਜੀ ਇੱਥੇ ਜੋ ਸਮੂਹ ਸਾਥੀ ਪੱਤਰਕਾਰਾਂ ਦੀ ਇਲਾਕੇ ropar ਇਲਾਕੇ ਦੇ ਹੋਰ ਮੀਟਿੰਗ ਹੋਈ ਹੈ ਜੀ। ਇੱਥੇ ਇੱਥੇ ਜਿਹੜਾ ਨਵਾਂ ਕਲੱਬ ਬਣਾਇਆ ਗਿਆ ਪ੍ਰੈਸ ਕਲੱਬ, ਜਿਹਦਾ ਨਾਮ ਸਤਲੁਜ ਪ੍ਰੈਸ ਕਲੱਬ rupnagar ਰੱਖਿਆ ਗਿਆ ਹੈ, ਜੋ ਕਿ ਸਮੂਹ ਪੱਤਰਕਾਰ ਸਾਥੀਆਂ ਦੇ ਸਹਿਯੋਗ ਨਾਲ ਬਣਾਇਆ ਗਿਆ ਹੈ ਕਲੱਬ। ਅਤੇ ਜੋ ਸਮੱਸਿਆਵਾਂ ਪੱਤਰਕਾਰਾਂ ਨੂੰ ਆਉਂਦੀਆਂ ਹੈ, ਉਹ ਅਸੀਂ ਸਰਕਾਰ ਦੇ ਧਿਆਨ 'ਚ ਰੱਖਾਂਗੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਾਂਗੇ ਅਤੇ ਸਾਰੇ ਬੰਦੇ ਇਮਾਨਦਾਰੀ ਨਾਲ ਕੰਮ ਕਰਨਗੇ ਅਤੇ ਅਨੁਸ਼ਾਸਨ ਵਿੱਚ ਰਹਿ ਕੇ ਕੰਮ ਕਰਨਗੇ ਅਤੇ ਜੋ ਪ੍ਰਸ਼ਾਸਨ ਵ- ਵੱਲੋਂ ਵੀ ਜੋ ਪ੍ਰੈਸ ਜਾਰੀ ਹੁੰਦੇ ਹਨ, ਉਹਨਾਂ ਨੂੰ ਪੂਰੀ ਵਧੀਆ ਤਰੀਕੇ ਨਾਲ ਕਰਾਂਗੇ, ਛਾਪਾਂਗੇ ਅਤੇ ਪੂਰਾ ਸਹਿਯੋਗ ਲਿਆ ਜਾਊਗਾ ਪ੍ਰਸ਼ਾਸਨ ਦਾ ਵੀ ਅਤੇ ਹੋਰ ਜੋ ਇਲਾਕੇ ਦੇ ਸਮਾਜ ਸੇਵੀ ਹੈ, ਸੰਗਠਨਾਂ ਜੋ ਵੀ ਹੈ ਸਾਰਿਆਂ ਦਾ, ਅਤੇ ਸਾਰੀ ਇਕਜੁੱਟਤਾ ਨਾਲ ਕੰਮ ਕਰਨਗੇ ਪੱਤਰਕਾਰ। ਸੋ ਸਮੂਹ ਪੱਤਰਕਾਰਾਂ ਨੂੰ ਵਧਾਈ ਦਿੰਦਾ ਹਾਂ ਨਵਾਂ ਸਤਲੁਜ ਪ੍ਰੈਸ ਕਲੱਬ rupnagar ਬਣਨ 'ਤੇ। ਸੋ ਸਾਰਿਆਂ ਦਾ ਧੰਨਵਾਦ।
ਜੀ ਹਾਂਜੀ, ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਲੁਜ ਪ੍ਰੈਸ ਕਲੱਬ rupnagar ਦਾ ਅੱਜ ਪੱਤਰਕਾਰ ਸਾਥੀਆਂ ਵੱਲੋਂ ਗਠਨ ਕੀਤਾ ਗਿਆ ਹੈ। ਪੱਤਰਕਾਰਾਂ ਨੂੰ ਜਿਹੜੀਆਂ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੱਤਰਕਾਰ ਜਿਹੜਾ ਏ ਅੱਜ ਮੰਨ ਲਓ ਪਹਿਲਾਂ ਤੋਂ ਹੀ ਪੱਤਰਕਾਰ ਇੱਕ ਇਹੋ ਜਿਹੇ ਨੇ ਕਿ ਜਨਤਾ ਦੇ ਵਕੀਲ ਨੇ। ਅਸੀਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਆਪਸ ਦੇ ਵਿੱਚ ਰਲ ਮਿਲ ਕੇ ਉਹਨਾਂ ਨੂੰ ਉਜਾਗਰ ਕਰਾਂਗੇ। ਸੋ ਅਸੀਂ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਮੇਂ-ਸਮੇਂ ਤੇ ਜਿਹੜੀਆਂ ਪੱਤਰਕਾਰਾਂ ਨੂੰ ਸਮੱਸਿਆ ਆਉਂਦੀਆਂ ਏ ਉਹਨਾਂ ਨੂੰ ਹੱਲ ਕੀਤਾ ਜਾਵੇ ਤੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਅਖਬਾਰ ਹੈ, ਚਾਹੇ ਚੈਨਲ ਹੈ, ਚਾਹੇ ਵੈਬ ਟੀਵੀ ਹੈ, ਉਹਨਾਂ ਦੇ ਜ਼ਰੀਏ ਸਾਰੇ ਸਮੂਹ ਸਾਥੀ ਉਜਾਗਰ ਕਰਨਗੇ। ਧੰਨਵਾਦ ਜੀ।
ਅੱਜ ropar ਵਿਖੇ ਨਵੇਂ ਪ੍ਰੈਸ ਕਲੱਬ ਦਾ ਜਿਹੜਾ ਗਠਨ ਹੋਇਆ ਹੈ, ਜਿਹਦੇ ਵਿੱਚ ਤਾਂ ਸਾਡੇ ਸਾਹਮਣੇ ਮਾਸਟਰ ਜੀ ਸਰਪ੍ਰਸਤ ਲਗਾਏ ਗਏ ਨੇ ਤੇ ਪ੍ਰਧਾਨ ਸਾਡੇ ਸਰਬਜੀਤ ਸਿੰਘ ਜੀ ਲਗਾਏ ਗਏ ਹੈ ਤੇ ਮੈਨੂੰ ਜਨਰਲ ਸੈਕਟਰੀ ਲਗਾਇਆ ਗਿਆ ਹੈ ਤੇ ਜਿਹਦਾ ਨਾਮ ਰੱਖਿਆ ਗਿਆ ਹੈ ਸਤਲੁਜ ਪ੍ਰੈਸ ਕਲੱਬ rupnagar. ਅੱਜ ਬਹੁਤ ਵੱਡੀ ਲੋੜ ਸੀਗੀ, ਕਿਉਂਕਿ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਬਿਨਾਂ ਪ੍ਰੈਸ ਕਲੱਬ ਤੋਂ ਘੁੰਮ ਰਹੇ ਸੀਗੇ, ਲੇਕਿਨ ਅੱਜ ਸਾਡੇ ਸਰਬਜੀਤ ਜੀ ਵੱਲੋਂ ਇਹ ਸਾਰਾ ਉਪਰਾਲਾ ਕੀਤਾ, ਸਾਰੇ ਮਿਲ ਜੁਲ ਕੇ ਜਦੋਂ ਇੱਕ ਗੱਲਬਾਤ ਰੱਖੀ ਗਈ ਤਾਂ ਅੱਜ ਦੀ ਜਿਹੜੀ ਮੀਟਿੰਗ ਹੈ, ਅੱਜ ਸਾਡੇ ਜਿਹੜਾ ਵਾਟਰ ਲਿਲੀ ਵਿਖੇ ਕੀਤੀ ਗਈ ਹੈ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਰੇ ਮੈਂਬਰਾਂ ਦੀ ਜਿਹੜੀ ਚੋਣ ਕਰ ਦਿੱਤੀ ਗਈ ਹੈ। ਤੇ ਅਸੀਂ ਚਾਹਾਂਗੇ ਸਰਕਾਰ ਦੀਆਂ ਕੋਈ ਵੀ ਜਿਹੜੀਆਂ ਅ, ਅ, ਗੱਲਬਾਤ ਹੈ ਲੋਕਾਂ ਤੱਕ, ਲੋਕਾਂ ਦੀ ਗੱਲ ਸਰਕਾਰ ਤੱਕ ਅਸੀਂ ਪਹੁੰਚਾਉਣ ਦਾ ਯਤਨ ਕਰਾਂਗੇ। ਸਾਰੇ ਨਿਰਪੱਖ ਪੱਤਰਕਾਰੀ ਕਰਾਂਗੇ ਤੇ ਕਿਸੇ ਕਿਸਮ ਦੀ ਕੋਈ ਵੀ ਕਿਸੇ ਦਾ ਵੀ ਕੋਈ ਵੀ ਉਲਾਂਭਾ ਕਦੇ ਵੀ ਕਿਸੇ ਦਾ ਨਹੀਂ ਆਉਣਾ ਚਾਹੀਦਾ। ਅਸੀਂ ਸਭ ਨੂੰ ਕਹਿੰਦਾ ਹੈ ਕਿ ਬਿਲਕੁਲ ਪੱਤਰਕਾਰਤਾ ਜਿਹੜੀ ਇੱਕ ਬਹੁਤ ਵੱਡਾ ਪਵਿੱਤਰ ਰਿਸ਼ਤਾ ਹੈ, ਇਹਨੂੰ ਪਵਿੱਤਰ ਦੇ ਨਾਲ ਹੀ ਨਿਭਾਉਣਾ ਚਾਹੀਦਾ। ਧੰਨਵਾਦ ਜੀ। ਧੰਨਵਾਦ।